ਬਹੁਤ ਬਹੁਤ ਘੱਟ ਹੋਇਆ ਇੱਥੇ ਤਾਂ ਥਾਣੇ ਦੇ ਵਿੱਚ ਹੀ।
ਉਹਦਾ ਫੋਟੋ ਆਪ ਡੂੰਘੇ ਦੇਖਿਆ ਨਹੀਂ ਦੇਖਿਆ। ਹਾਂ, ਇਹ ਤਾਂ ਯਾਰ ਆਕੜਿਆ ਪਿਆ।
ਦੋ ਤਿੰਨ ਦਿਨ ਹੋ ਗਏ।
ਹਾਂ, ਇਹ ਤਾਂ ਆਏ ਆ।
ਇਹ ਡੰਗ ਦੇ ਜ਼ਖਮ ਹੋਇਆ।
ਇਹ ਜਮਾ ਸਿੱਧੀ ਨਹੀਂ ਹੁੰਦੀ ਗੀ।
ਅੱਜ ਦਾ ਨਹੀਂ ਇਹ ਕੰਮ ਇਹ।
ਇਹਦੇ ਹਨਾ।
ਕੱਪੜੇ ਵੀ ਬਦਲੇ ਬਦਲੇ।
ਇਹ ਉੱਥੇ ਸੱਚ ਹੀ ਹੈ। ਉੱਥੇ ਜਿਹੜਾ ਪਰਾਂ ਨਹੀਂ ਕਮਰਾ।
ਜਲਦੀ ਮੰਮੀ ਨੂੰ ਸਾਨੂੰ ਫੋਨ ਕਰ ਦਿਓ ਜੀ। ਅਸੀਂ ਤਾਂ ਦੁਪਹਿਰ ਦੀ ਬਾਗ ਦਿੱਤੀ ਤਾਂ 2 ਵਜੇ ਫੋਨ ਆਇਆ ਸੀਗਾ। ਜਦੋਂ ਇਹ ਇੱਥੇ ਅੱਜ ਲੈਣ ਆਏ ਸੀਗੇ ਤਾਂ ਇਹਨਾਂ ਨੇ ਜੇ ਤਾਂ ਨਾ ਲੈਣ ਆਉਂਦੇ, ਪਤਾ ਨਹੀਂ ਇਹਨਾਂ ਨੇ ਇੱਥੇ ਤਾਂ ਦੇਣਾ ਹੀ ਨਹੀਂ ਸੀਗਾ, ਕਿਤੇ ਚ ਲੁਕੋ ਦਿੰਦੇ, ਕੁਝ ਕਰ ਦਿੰਦੇ ਨਾ। ਉੱਥੇ ਤਾਂ ਕੋਈ ਨਹੀਂ ਸੀ, ਉਜਾੜ ਜਿਹਾ ਸੀ ਕੋਈ ਸੈਂਟਰ ਵਾਂਗੂ ਸੈਂਟਰ, ਪਤਾ ਨਹੀਂ ਕੀ ਸੀਗਾ ਕੀ ਨਹੀਂ। ਹਾਏ, ਤਾਂ ਜਦੋਂ ਇਹਨੇ
ਸਾਡੀ ਤਾਂ ਐਵੇਂ ਬੇਨਤੀ ਆ ਜੀ ਵੀ ਇਹ ਚਲੋ ਕਹਿੰਦੇ ਵੀ ਅੱਗੇ ਵੀ ਦੋ ਤਿੰਨ ਮਰ ਚੁੱਕੇ ਆ, ਚਲੋ ਖਬਰਾਂ 'ਚ ਤਾਂ ਅਸੀਂ ਵੀ ਸੁਣਿਆ ਸੀ ਅੱਗੇ ਲੱਗੇ ਨੇ ਤਾਂ ਮੁੰਡਾ ਮਰਿਆ ਸੀ ਜਾਂ ਹੋਰ ਵੀ ਮਰਿਆ ਸੀ, ਵੀ ਚਲੋ ਗਾਂਹ ਨੂੰ ਨਾ ਰੱਖਣ ਇਹਨੇ ਇਹਨਾਂ ਦਾ ਆਹ ਹੀ ਸਮਾਨ ਸਮੂਨ ਹੀ ਚੱਕ ਕੇ ਲੈ ਜਾਓ। ਆ ਗੇਟ ਲਾ ਕੇ ਤੁਸੀਂ ਪਹਿਲਾਂ ਰੱਖ ਲਓ ਅੰਦਰ, ਥਾਣੇ 'ਚ ਰਖਾ ਲਓ ਸਾਰਾ ਸਮਾਨ, ਕੱਲ ਨੂੰ ਲਾ ਕੇ ਫੇਰ ਤੁਹਾਡੀ ਵੀ ਸਿਰਦਰਦੀ ਘਟੂਗੀ ਜਦੋਂ ਇਹ ਸਿੱਧਾ ਹੀ ਬੰਦਾ ਐਵੇਂ ਹੋਇਆ। ਹੁਣ ਮੰਨ ਲਓ।
ਇੱਕ ਮਿੰਟ, ਮੈਂ ਤੁਹਾਡੇ ਨਾਲ ਗੱਲ ਕਰਨੀ। ਜ਼ਖਮ ਵਗੈਰਾ ਹੈ ਸਰੀਰ ਤੇ ਇਹਦੇ ਜੀ ਕੋਈ? ਮਾੜਾ ਜਿਹਾ ਮੱਥਾ ਹੀ ਨੰਗਾ ਕਰਿਓ, ਮੱਥਾ ਹੀ ਨੰਗਾ ਕਰਿਓ।
ਉਹ ਗੁੱਟ ਵੀ ਵੇਖੋ ਕਿੱਡੇ ਕਿੱਡੇ ਕੀਤੇ ਉਹ ਗੁੱਟ ਵੀ ਕਿੱਡੇ ਕਿੱਡੇ ਕੀਤੇ ਪਏ ਆ।
ਇੱਧਰ ਦੀ ਲਿਆ।
ਆਹ ਨੌਜਵਾਨ ਮੁੰਡਾ ਇਕੱਲਾ ਬੰਦਾ ਮਾਰ ਦੂਗਾ?
ਆ ਗਿੱਟਿਆਂ ਦੇ ਵੀ ਆ।
ਇੱਕ ਜਣਾ ਮਾਰੇਗਾ, ਇੱਕ ਜਣਾ ਇਕੱਲਾ ਨੌਜਵਾਨ? ਉਹ ਬਜ਼ੁਰਗ ਕਹਿੰਦਾ ਮੈਂ ਡੰਡੇ ਨਾਲ ਮਾਰ ਦੂੰਗਾ।
ਨਾਲੇ ਜੇ ਆਪਾਂ ਕਹੀਏ ਚਿੱਟਾ ਪੀਣ ਵਾਲਾ ਹੋਵੇ ਤਾਂ ਕੁੱਟ ਦੂਗਾ ਇਹਨੂੰ। ਬਈ ਇਹ ਪੀਂਦਾ ਦਾਰੂ ਨਹੀਂ।
ਇੱਕ ਬੰਦੇ ਨੂੰ
ਪਤਾ ਕੋਈ ਨਸ਼ਾ ਤਾਂ ਕਰਦਾ ਹੀ ਨਹੀਂ ਸੀ ਉਹ।
ਐਵੇਂ
ਦਾਰੂ ਪੀਂਦਾ ਸੀ, ਚਿੱਟਾ ਚੁੱਟਾ ਪੀਂਦਾ ਤਾਂ ਆਪਾਂ ਕਰੀਏ
ਆਹ ਵੇਖ ਕੀ ਕੀਤਾ ਨਾ।
ਆ ਗੁੱਟ ਤਾਂ ਤੋੜੇ ਪਏ।
ਆਹ ਵੇਖ ਕੀ ਕੀਤਾ, ਵੇਖ ਲੈ।
ਮਤਲਬ ਗਾਂ ਵੇਖਾ ਖਾਦਾ ਲਾਈ ਗਏ ਪਿੰਡ ਜੀ ਖਿੱਚ ਕੇ।
ਮਰੇ ਨੂੰ ਵੀ ਟਾਈਮ ਹੋਇਆ ਵਾ ਬਈ।
ਇਹ ਤਾਂ ਰਾਤ ਨੂੰ ਤਾਂ ਮਰਿਆ ਬਈ ਜਾਂ ਤੜਕੇ ਇਹਨਾਂ ਨੇ ਵੇਖ ਕੇ ਕੀਤਾ ਇਹਨਾਂ ਨੇ।
ਘੱਟੋ ਘੱਟ ਇਹਨੂੰ 20 ਤੋਂ 22 ਘਣਾ ਜੀ 2 ਦਿਨ ਤੋਂ।
ਬਾਈ ਮਾੜਾ ਪਾਸੇ ਹੋ।
ਗੁਰਪਾਲ ਜੀ, ਇੱਕ ਨੌਜਵਾਨ ਦੀ ਮੌਤ ਹੋਈ ਹੈ, ਕੀ ਮਾਮਲਾ ਕੀ ਸਰ?
ਇਹ ਜੀ ਇੱਥੇ ਨਾ ਅੱਜ ਤੋਂ ਪਹਿਲਾਂ ਇੱਥੇ ਨਸ਼ਾ ਛੁਡਾਊ ਸੈਂਟਰ ਚੱਲਦਾ ਸੀ। ਹੁਣ ਇਹ ਜਦੋਂ ਦਾ ਇਸ ਸਰਕਾਰ ਨੇ ਸਖਤ ਕਦਮ ਚੁੱਕੇ ਬੰਦ ਕਰਾਇਆ ਗਿਆ ਸੀਗਾ ਤੇ ਬੰਦ ਕਰਾਉਣ ਦੇ ਬਾਵਜੂਦ ਇਹਨਾਂ ਦਾ ਇਹਨਾਂ ਨਾਲ ਕਿਤੇ ਸੰਪਰਕ ਹੋ ਗਿਆ। ਇਹ ਜਾ ਕੇ ਇੰਦਰਜੀਤ ਇਹਨੂੰ ਘਰੋਂ ਲਿਆਇਆ ਜੀ, ਇੱਥੇ ਨੂੰ ਰੱਖਿਆ। ਇੱਥੇ ਕੋਈ ਫੈਸਿਲਿਟੀ ਨਹੀਂ, ਇਹ ਨਸ਼ਾ ਛੁਡਾਊ ਕੇਂਦਰ ਬੰਦ ਸੀ, ਇੱਥੇ ਇਹਦੀ ਮੌਤ ਹੋ ਗਈ ਹੈ ਜੀ। ਜਿਹੜਾ ਇਹਦੇ ਖਿਲਾਫ 302 ਦਾ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਤਫਤੀਸ਼ ਦੌਰਾਨ ਜਿਹੜੇ ਤੱਥ ਸਾਹਮਣੇ ਆਏ ਉਹ ਤੁਹਾਨੂੰ ਦਿੱਤੇ ਜਾਣਗੇ ਜੀ।
ਇੰਦਰਜੀਤ ਕੌਣ ਹੈ ਜੀ?
ਇਹ ਇਸ ਜਗ੍ਹਾ ਦਾ ਮਾਲਕ ਆ ਜੀ।
ਉਹਨੂੰ ਨਸ਼ਾ ਛੁਡਾਊ ਦਾ ਲਾਇਸੈਂਸ ਹੈਗਾ ਉਹਨਾਂ ਕੋਲ?
ਨਹੀਂ ਜੀ, ਉਹਦੇ ਕੋਲੇ ਆਥੋਰਾਈਡ ਨਹੀਂ ਗਾ, ਅਨਆਥੋਰਾਈਡ ਆ।
ਇਸ ਚੀਜ਼ ਦਾ ਤੁਹਾਨੂੰ ਪਤਾ ਵੀ ਇੱਥੇ ਨਸ਼ਾ ਛੁਡਾਊ ਇਹੋ
ਨਹੀਂ ਜੀ, ਇਹ ਬੰਦ ਆ ਜੀ, ਇਹ ਬੰਦ ਪਹਿਲਾਂ ਹੀ ਬੰਦ।
ਜੀ, ਪਰ ਪਰਿਵਾਰ ਦਾ ਕਹਿਣਾ ਵੀ 4 ਜੁਲਾਈ ਤੋਂ ਇਹ ਮੁੰਡਾ ਇੱਥੇ ਦਾਖਲ ਸੀ। ਫਿਰ ਮਹੱਲੇ ਵਾਲਿਆਂ ਦਾ ਕਹਿਣਾ ਕਿ 2 3-4 ਦਿਨ ਪਹਿਲਾਂ ਜਿਹੜੇ ਪੁਲਿਸ ਵਾਲੇ ਮੁਲਾਜ਼ਮ ਇੱਥੋਂ
ਨਹੀਂ ਜੀ, ਅਸੀਂ 3-4 ਦਿਨ ਪਹਿਲਾਂ ਕੋਈ ਇੱਥੋਂ ਬੰਦੇ ਨਹੀਂ ਲੈ ਕੇ ਗਏ ਜੀ।
ਤੇ ਹੁਣ
ਤੇ ਹੁਣ ਤੁਸੀਂ ਜਿਹੜਾ ਮਾਮਲਾ ਦਰਜ ਕਰ ਰਹੇ ਹੋ, ਕਿਹਦੇ ਕਿਹਦੇ ਖਿਲਾਫ ਕਰ ਰਹੇ ਹੋ ਜੀ?
ਅਸੀਂ ਇੱਕ ਇੰਦਰਜੀਤ ਤੇ ਇੱਕ ਇਹਦਾ ਬੇਟਾ ਵਾ।
ਤੇ ਹੁਣ ਗ੍ਰਿਫਤਾਰੀ ਹੋਈ ਕੋਈ ਜੀ?
ਹਾਂ, ਇੰਦਰਜੀਤ ਸਾਡੇ ਕੋਲੇ ਉਹ ਬਿਠਾ ਲਿਆਂਦਾ ਹੋਇਆ ਸਾਡੇ ਕੋਲੇ ਆ ਜੀ।
ਤੇ ਮੁੰਡੇ ਦੀ ਕੀ ਪੋਜੀਸ਼ਨ ਹੈ ਜੀ?
ਮੁੰਡੇ ਨੂੰ ਅਸੀਂ ਜਲਦੀ ਰਾਉਂਡ ਅਪ ਕਰ ਰਹੇ ਹਾਂ ਜੀ।
ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦੀ ਕਿੰਨੀ ਕੁ ਉਮਰ ਸੀ ਤੇ ਵਿਆਹ ਬਾਰੇ ਸੀ?
ਉਹਦੇ 37 ਸਾਲ ਸੀ, ਵਿਆਹਿਆ ਸੀ, ਦੋ ਬੱਚੇ ਸੀ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕੀ ਨਾਂ ਕੀ ਸੀ ਉਹਨਾਂ?
ਉਹਨਾਂ ਦੇ ਪਰਚਾ ਦਰਜ ਕਰ ਰਹੇ ਹਾਂ ਜੀ,
ਕੀ ਨਾਂ ਤੇ ਜੀ?
ਇੰਦਰਜੀਤ ਤੇ ਉਹਦੇ ਬੇਟੇ ਦੇ ਖਿਲਾਫ ਜੀ।
ਤੇ ਕੀ ਕਾਰਨ ਕੀ ਹੈ ਜੀ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ ਨਜਾਇਜ਼ ਜਿਹੜੇ ਉਹਨਾਂ ਦਾ ਲਗਾਤਾਰ ਚੱਲ ਰਹੇ ਨੇ ਇਲਾਕਿਆਂ ਦੇ ਵਿੱਚ, ਜਦੋਂ ਕੋਈ ਘਟਨਾ ਹੁੰਦੀ ਹੈ, ਕੋਈ ਕਤਲ ਹੁੰਦਾ ਹੈ, ਤੇ ਉਦੋਂ ਹੀ ਆਪਾਂ ਜਾਗਦੇ ਹਾਂ ਤੇ ਫਿਰ ਆਪਾਂ ਕਾਰਵਾਈ ਕਰਦੇ, ਕੀ ਕਾਰਨ?
ਨਹੀਂ ਜੀ, ਅਸੀਂ ਤਾਂ ਪਹਿਲਾਂ ਵੀ ਇੱਥੇ ਗਾਹੇ ਬਗਾਹੇ ਗੇੜਾ ਮਾਰਦੇ, ਇਹ ਬੰਦ ਸੀ। ਸਾਡੇ ਕੋਲੇ ਇਹਨਾਂ ਨੇ ਕੋਈ ਮਤਲਬ ਅਪਰੋਚ ਵੀ ਨਹੀਂ ਕੀਤੀ ਵੀ ਅਸੀਂ ਇਹਨਾਂ ਦਾ ਫਰਜ਼ ਆ ਵੀ ਲੋਕਲ ਪੁਲਿਸ ਨੂੰ ਜਾਂ ਸਿਵਲ ਸਕੱਤਰੇਤ ਨੂੰ ਦੱਸਣਾ ਵੀ ਅਸੀਂ ਇਹ ਨਸ਼ਾ ਸਾਡਾ ਬੱਚਾ ਆਹ ਦਿੰਦਾ, ਇਹ ਮੁਤੱਲਕਾ ਥਾਣੇ ਨੂੰ ਦੱਸਣਾ ਹੁੰਦਾ। ਸਾਡੇ ਕੋਲੇ ਕੋਈ ਨਹੀਂ, ਅੱਜ ਸਾਡੇ ਕੋਲ ਇਤਲਾਹ ਹੀ ਬੰਦ ਦੀ ਕਾਰਵਾਈ ਕਰ ਰਹੇ ਹਾਂ ਜੀ।
ਸਰ, ਕਿੰਨਾ ਚਿਰ ਤੋਂ ਚੱਲਦਾ ਪਿਆ ਇਹ ਪਤਾ?
ਇਹ ਬੰਦ ਆ ਜੀ,
ਤੇ ਫਿਰ ਇਹਨਾਂ ਨੇ ਦਾਖਲ ਕਿਵੇਂ ਕਰ ਲਿਆ?
2022 ਤੋਂ ਲਗਭਗ ਚੱਲ ਰਿਹਾ।
ਇਹ ਬੰਦ ਆ ਜੀ।
ਨਹੀਂ, ਹੁਣ ਜੇ ਤੁਸੀਂ ਕਹਿੰਦੇ ਬੰਦ ਆ ਤੇ ਇੱਥੇ ਨਸ਼ਾ ਛੁਡਾਊ ਕੇਂਦਰ
ਵੇਖੋ ਜੀ, ਇਸ ਤੋਂ ਇਲਾਵਾ ਇੱਥੇ ਕੋਈ ਹੋਰ ਬੱਚਾ ਨਹੀਂ ਹੈਗਾ ਜੀ, ਇਕੱਲਾ ਇਹੀ ਸੀ।
ਇਕੱਲਾ ਇਹੀ ਸੀ?
ਡੀਵੀਆਰ
ਤੇ ਉਹਨਾਂ ਦਾ ਘਰਦਿਆਂ ਦਾ ਕਹਿਣਾ ਵੀ ਇਸ ਤਰ੍ਹਾਂ ਦੇ ਕਰਕੇ ਵੀ ਅਸੀਂ ਕਾਫੀ ਚਿਰ ਤੋਂ ਇੱਥੇ ਐਡਮਿਟ ਕਰਾਇਆ ਹੋਇਆ ਬੱਚੇ ਦੀ ਦੇਖਭਾਲ ਕਰਦੇ ਪਏ ਆ।
ਵੇਖੋ ਜੀ, ਉਹ ਮਿਲਣ ਤਾਂ ਆਉਂਦੇ ਹੀ ਰਹੇ ਹੋਣਗੇ ਪਰਿਵਾਰਕ ਮੈਂਬਰ।
ਇੱਥੇ ਸੀਸੀਟੀਵੀ ਕੈਮਰੇ ਲੱਗੇ ਆ ਤੁਹਾਡੇ ਕੋਲ, ਡੀਵੀਆਰ ਅਕਵਾਇਰ ਕਰ ਲਿਆ ਤੁਸੀਂ, ਕਬਜ਼ੇ 'ਚ ਲੈ ਲਿਆ ਜੀ?
ਨਹੀਂ, ਅਜੇ ਨਹੀਂ ਲਿਆ ਜੀ, ਲੈ ਲੈਂਦੇ।
ਸਰ, ਇਸ ਘਟਨਾ ਦਾ ਤੁਹਾਨੂੰ ਕਦੋਂ ਪਤਾ ਲੱਗਦਾ ਵੀ ਇਹ ਇੱਥੇ ਨੌਜਵਾਨ ਦੀ ਮੌਤ ਹੋ ਗਈ?
ਅੱਜ ਸਾਨੂੰ ਫੋਨ ਆਇਆ ਜੀ, ਸਾਨੂੰ ਆਇਆ ਕਰੀਬ 2:30 ਵਜੇ ਜੀ।
ਕਿੰਨੇ ਕੁ ਵਜੇ ਜੀ? ਕਿਹਦੇ ਵੱਲੋਂ ਆਇਆ ਫੋਨ, ਕੋਈ ਪਤਾ ਵਾ ਉਹ ਕੌਣ ਸੀ ਬੰਦਾ?
ਹਾਂ, ਸਾਨੂੰ ਸਰਪੰਚ ਬੁੱਕਣ ਵਾਲੇ ਨੇ ਫੋਨ ਕੀਤਾ ਜੀ।
ਠੀਕ ਹੈ।
ਇਹ ਸਰਕਾਰੀ ਤੌਰ ਤੇ ਵੀ ਡੀਸੀ ਸਾਹਿਬ ਵੱਲੋਂ ਜਾਂ ਐਸਐਸਪੀ ਸਾਹਿਬ ਵੱਲੋਂ ਨਸ਼ਾ ਛੁਡਾਊ ਕੇਂਦਰਾਂ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਫਿਰ ਵੀ ਇਹ ਇਹੋ ਜਿਹੇ ਨਸ਼ਾ ਛੁਡਾਊ ਕੇਂਦਰ ਚੱਲਦੇ ਪਏ।
ਹਾਂਜੀ ਹਾਂਜੀ, ਕੀਤੀ ਜੀ। ਨਹੀਂ, ਬੰਦ ਕਰ, ਜਿਹੜੇ ਧਿਆਨ 'ਚ ਪ੍ਰਸ਼ਾਸਨ ਦੇ ਆਉਂਦਾ ਬੰਦ ਕਰ ਰਹੇ ਹਾਂ ਜੀ।
ਸਰ, ਜੋ ਅੱਜ ਪਿੰਡ ਚੜਿੱਕ ਵਿੱਚ ਜਸਪਾਲ ਸਿੰਘ ਦੀ ਮੌਤ ਹੋਈ ਹੈ, ਇਹ ਸਾਰਾ ਮਾਮਲਾ ਕੀ ਹੈ?
ਇੱਥੇ ਜਿਹੜਾ ਇੰਦਰਜੀਤ ਸਿੰਘ ਪੁੱਤਰ ਸਵਰਨਜੀਤ ਸਿੰਘ ਵਾਸੀ ਚੜਿੱਕ ਦਾ ਰਹਿਣ ਵਾਲਾ ਹੈ ਤੇ ਜਿਹੜਾ ਇਹਨੇ ਕਾਫੀ ਟਾਈਮ ਪਹਿਲਾਂ ਇੱਕ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਹੋਇਆ ਸੀ, ਜਿਹੜਾ 2022 ਦੇ ਵਿੱਚ ਇਹ ਨਸ਼ਾ ਛੁਡਾਊ ਕੇਂਦਰ ਜਿਹੜਾ ਬੰਦ ਹੋ ਗਿਆ ਸੀ। ਜਦੋਂ ਇਹ ਨਸ਼ਾ ਛੁਡਾਊ ਕੇਂਦਰ ਇਹਨੇ ਖੋਲ੍ਹਿਆ ਸੀ, ਉਸ ਟਾਈਮ ਇਹਦੇ ਕੋਲੇ ਜਸਪਾਲ ਸਿੰਘ ਵਾਸੀ ਬੁੱਕਣ ਵਾਲਾ ਇੱਥੇ ਇਹਦੇ ਕੋਲੇ ਇੱਕ ਮਹੀਨਾ ਰਿਹਾ ਸੀ ਤੇ ਉਹ ਇਹਦੇ ਕੋਲੋਂ ਸ਼ਰਾਬ ਛੱਡ ਕੇ ਤੇ ਗਿਆ ਸੀ। ਅਤੇ ਹੁਣ ਵੀ ਜਿਹੜਾ ਉਹਨੇ ਸ਼ਰਾਬ ਛੱਡਣੀ ਸੀ ਜਸਪਾਲ ਸਿੰਘ ਨੇ, ਤੇ ਉਹਨਾਂ ਨੇ ਉਹਦੇ ਪਰਿਵਾਰ ਵਾਲਿਆਂ ਨੇ ਇਹਦੇ ਨਾਲ ਇੰਦਰਜੀਤ ਨਾਲ ਸੰਪਰਕ ਕਰ ਲਿਆ। ਇੰਦਰਜੀਤ ਸਿੰਘ ਜਿਹੜਾ ਇਹਨੂੰ ਬੁੱਕਣ ਵਾਲਿਓਂ 4/7/25 ਨੂੰ ਲੈ ਕੇ ਆਇਆ ਸੀ ਤੇ ਹੁਣ ਇਹਦੇ ਕੋਲੇ ਸੀ ਉਹ। ਤੇ ਅੱਜ ਇਹਦੀ ਘਰ ਵਾਲੀ ਜਸਪਾਲ ਸਿੰਘ ਦੀ ਮਨਦੀਪ ਕੌਰ ਨੇ SHO ਆਪਣੇ ਚੜਿੱਕ ਪਾਸ ਬਿਆਨ ਲਿਖਾਇਆ ਕਿ ਜਿਹੜਾ ਅੱਜ ਉਹ ਜਦੋਂ ਆਈ ਸੀ ਇੱਥੇ ਆਪਣੇ ਘਰ ਵਾਲੇ ਦੇ ਮਾਮੇ ਜਸਮੇਲ ਸਿੰਘ ਦੇ ਨਾਲ ਆਈ ਸੀ ਤੇ ਉਹਨੇ ਜਦੋਂ ਆ ਕੇ ਦੇਖਿਆ ਕਿ ਜਸਪਾਲ ਸਿੰਘ ਦੀ ਜਿਹੜੀ ਡੈੱਡ ਬੋਡੀ ਪਈ ਸੀ ਤੇ ਉਹਦੇ ਸੱਟਾਂ ਲੱਗੀਆਂ ਹੋਈਆਂ ਸੀ ਤੇ ਜਿਹੜਾ ਇਹਨਾਂ ਨੇ ਇੰਦਰਜੀਤ ਸਿੰਘ ਤੇ ਇਹਦੇ ਲੜਕੇ ਸੁਰਿੰਦਰ ਸਿੰਘ ਨੇ ਇਹਦੀ ਕੁੱਟਮਾਰ ਕਰਕੇ ਤੇ ਇਹਨੂੰ ਮਾਰ ਦਿੱਤਾ ਗਿਆ ਤੇ ਜਿਹਦੇ ਸਬੰਧ ਵਿੱਚ ਜਿਹੜਾ ਅਸੀਂ ਮੁਕੱਦਮਾ ਦਰਜ ਕਰ ਲਿਆ ਤੇ ਜਲਦੀ ਜਿਹੜੇ ਇਹ ਦੋਸ਼ੀ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।